ਦੇਖੋ, ਜਿਹੜਾ ਇਹ ਗੋਲਡਨ ਵਾਟਰ ਹੈਗਾ, ਕਿਸ ਤਰੀਕੇ ਨਾਲ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਮਿਲਾ ਕੇ ਇਨਸਟੈਂਟ ਰਿਲੀਫ ਹੈਗਾ, ਜਿਹੜਾ ਅਸੀਂ ਅਗਰ ਚਾਹੁੰਦੇ ਹਾਂ, ਪੇਟ ਵਾਲੇ ਪਾਸੇ ਚੋਂ ਅਫਾਰਾ ਆਉਣ ਵਾਲਾ ਹੋ ਗਿਆ, ਪੇਟ ਭਾਰਾ ਭਾਰਾ ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਕਿ ਸੱਜੇ ਪਾਸੇ ਲੀਵਰ ਵਾਲੇ ਪਾਸੇ ਜਿਹੜਾ ਉਹ ਦਰਦ ਤੁਸੀਂ ਮਹਿਸੂਸ ਕਰਦੇ ਹੋ, ਤਾਂ 51 ਤਰ੍ਹਾਂ ਦੀਆਂ ਪੇਟ ਦੀਆਂ ਬਿਮਾਰੀਆਂ ਜੋ ਲਗਾਤਾਰ ਇਸ ਗੋਲਡਨ ਵਾਟਰ ਨੂੰ ਪੀ ਲਏਗਾ, ਉਸ ਨੂੰ ਨਹੀਂ ਹੋਣਗੀਆਂ।
ਜਿੰਨੇ ਤੁਹਾਡੇ ਗੈਸਟ੍ਰਿਕ ਡਿਸਆਰਡਰ ਨੇ ਜਾਂ ਅਨਪਚ ਰਹਿੰਦਾ ਹੈ ਜਾਂ ਮਤਲਬ ਜ਼ਿਆਦਾ ਤੇਜ਼ਾਬ ਬਣ ਰਿਹਾ ਹੈ ਜਾਂ ਤੁਹਾਨੂੰ ਭੁੱਖ ਨਹੀਂ ਲੱਗ ਰਹੀ, ਠੀਕ ਹੈ ਜੀ, ਇਹ ਸਾਰੇ ਜਿੰਨੇ ਵੀ ਗੈਸਟ੍ਰਿਕ ਡਿਸਆਰਡਰ ਵੀ ਨੇ, ਪਲੱਸ ਲੀਵਰ ਦੇ disorder, heart disease, lung disease ਜਾਂ ਆਪਾਂ ਜੁਆਇੰਟ ਡਿਸਆਰਡਰ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਚੀਜ਼ਾਂ ਕੰਮ ਕਰਨਗੀਆਂ।
ਕਰਾਮਾਤੀ ਉਹ ਜਿਹੜਾ ਗੋਲਡਨ ਵਾਟਰ ਹੈਗਾ, ਉਹ ਬਣਾਉਣਾ ਕਿਵੇਂ, ਸਾਨੂੰ ਹੁਣ ਇਹ ਵੀ ਦੱਸ ਦਿਓ।
ਜਿਸ ਤਰ੍ਹਾਂ ਆਪਣਾ ਇੱਕ ਗਲਾਸ ਆਪਾਂ ਪਾਣੀ ਦਾ ਲਵਾਂਗੇ ਸਿੰਪਲ, ਠੀਕ ਹੈ ਜੀ।
ਜਿਹਨਾਂ ਕੋਲ ਘੜਾ ਨਹੀਂ ਹੈਗਾ ਜੀ,
ਇਹਦੀ ਇੱਕ ਇੱਕ ਚੁਟਕੀ ਪਾਣੀ ਹੈ ਆਪਾਂ ਨੇ,
ਤੇ ਫਿਰ ਨਿੰਬੂ ਔਰ ਆਂਵਲਾ।
ਠੀਕ ਹੈ ਜੀ। ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਓਗੇ, ਮਿਕਸ ਕਰੋਗੇ ਇਹਨੂੰ, ਠੀਕ ਹੈ ਜੀ। ਇਹ ਗੋਲਡਨ ਵਾਟਰ ਹੋ ਗਿਆ।
ਕਿਆ ਬਾਤ ਹੈ। ਤੇ ਇਹ ਜਿਹੜੀਆਂ ਗੋਲੀਆਂ ਨੇ, ਗੋਲੀਆਂ ਦਾ ਬਾਅਦ ਚ ਜਿਹੜਾ ਪਤਾ ਲੱਗਦਾ ਤੇ ਜਿਹੜਾ ਗੋਲਡਨ ਵਾਟਰ ਦਾ ਇਨਸਟੈਂਟ ਪਤਾ ਲੱਗ ਜਾਂਦਾ, ਅਗਰ ਕਿਸੇ ਪਾਸੇ ਕੋਈ ਹੱਡ ਗੋਡਾ ਸਾਡਾ ਪੇਟ ਦਰਦ ਕਰਦਾ।
ਜਿਨ੍ਹਾਂ ਨੂੰ ਤੇਜ਼ਾਬ ਜ਼ਿਆਦਾ ਬਣਦਾ ਹੈ ਜਾਂ ਜਿਹੜੇ ਕਨਸਟੀਪੇਟਡ ਪੇਸ਼ੈਂਟ ਨੇ, ਜਿਨ੍ਹਾਂ ਨੂੰ ਕਨਸਟੀਪੇਸ਼ਨ ਰਹਿੰਦੀ ਹੈ, ਕਬਜ਼ ਰਹਿੰਦੀ ਹੈ, ਉਹਨਾਂ ਲਈ ਬਹੁਤ ਅੱਛਾ ਰੋਲ ਹੈ ਉਹਦਾ। ਐਸੈਂਸ਼ੀਅਲ ਆਇਲ ਹੁੰਦੇ ਨੇ, ਇੱਕ ਲੀਵਰ ਨੂੰ ਰੀਜਨਰੇਟ ਕਰਨ ਦੇ ਵਿੱਚ ਵੀ ਅੱਛਾ ਰੋਲ ਹੈ।
ਹਾਰਟ ਅਟੈਕ ਤੋਂ ਵੀ ਬਚਾਊਗਾ?
ਹਾਂਜੀ, ਜਿਹੜਾ ਤੁਹਾਨੂੰ ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ, ਅੱਗੇ ਨੂੰ ਜਿਹੜਾ ਤੁਹਾਨੂੰ ਨਾ ਆਵੇ ਉਹਦੀ ਪ੍ਰੋਟੈਕਸ਼ਨ ਲਈ ਇਹ ਇੱਕ ਬੈਸਟ ਹੈ। ਜਿੰਨੇ ਹਾਰਟ ਅਟੈਕ ਦੇ ਪੁਰਾਣੇ ਪੇਸ਼ੈਂਟ ਨੇ, ਜਿਨ੍ਹਾਂ ਨੂੰ MI ਹੋ ਕੇ ਹਟ ਗਿਆ, ਠੀਕ ਹੈ ਜੀ, ਹੁਣ ਉਹ ਮਾਇਓਕਾਰਡੀਅਲ ਇਨਫਾਰਕਸ਼ਨ, ਜਿਨ੍ਹਾਂ ਨੂੰ ਹਾਰਟ ਅਟੈਕ ਨੂੰ ਕਹਿੰਦੇ ਆਪਾਂ ਮਾਇਓਕਾਰਡੀਅਲ ਇਨਫਾਰਕਸ਼ਨ।
MI ਕੀ ਜੀ?
ਉਹਦੇ ਵਿੱਚ ਕੀ ਕਰਦੇ ਹਾਂ ਆਪਾਂ ਕਿ ਜਿੰਨੇ ਬਲੱਡ ਥਿਨਰ ਉਹਦੇ ਚੱਲ ਰਹੇ ਨੇ, ਕੋਲੇਸਟ੍ਰੋਲ ਵਾਲੀ ਚੱਲ ਰਹੀ ਹੈ, BP ਵਾਲੀ ਚੱਲ ਰਹੀ ਹੈ, ਕੁਝ ਹੋਰ ਦਵਾਈਆਂ ਇਸ ਤਰ੍ਹਾਂ ਧੜਕਣ ਨੂੰ ਰੈਗੂਲੇਟ ਕਰਨ ਲਈ ਚੱਲ ਰਹੀਆਂ ਨੇ, ਜਿਹੜੇ ਉਹ ਪੇਸ਼ੈਂਟ ਨੇ ਉਹਨਾਂ ਲਈ ਇਹ ਇੱਕ ਰਾਮਬਾਣ ਨੁਸਖਾ ਹੈ। ਰਾਤ ਨੂੰ ਇੱਕ ਚਮਚਾ ਇੱਕ ਗਲਾਸ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦਿਓ, ਸਵੇਰੇ ਉਹਨੂੰ ਹਲਕਾ ਬੋਇਲ ਕਰਕੇ ਉਹਨੂੰ ਛਾਣ ਕੇ ਤੁਸੀਂ ਚਾਹ ਦੀ ਤਰ੍ਹਾਂ ਪੀ ਸਕਦੇ ਹੋ, ਸੌਂਫ ਵਾਲਾ ਪਾਣੀ ਵੀ।
ਕੀ ਹੋਏਗਾ ਜੀ?
ਇੱਕ ਤਾਂ ਜਿੰਨਾ ਤੁਹਾਡਾ ਪਿੱਤ ਦੋਸ਼ ਵਧਿਆ ਹੋਇਆ, ਜਿਹੜੇ ਖਾਸ ਕਰਕੇ ਹਾਈਪਰ ਐਸਿਡਿਟੀ ਦੇ ਪੇਸ਼ੈਂਟ ਨੇ, ਉਹਨਾਂ ਲਈ ਬਹੁਤ ਅੱਛਾ ਰੋਲ ਹੈ। ਬਾਕੀ ਵੀ ਇਹਦੇ ਨਾਲ ਇਹ ਤਾਂ ਚਲੋ ਇੱਕ ਆਪਣਾ ਹੋ ਗਿਆ ਨੁਸਖਾ ਹੋ ਗਿਆ, ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਕਾਫੀ ਨੇ ਮਤਲਬ ਇਹ ਚੀਜ਼ ਦੀ ਮੰਗ ਕੀਤੀ ਸੀ ਵੀ ਚਟਨੀ ਤੋਂ ਇਲਾਵਾ ਕੁਝ ਹੋਰ ਵੀ ਇਸ ਤਰ੍ਹਾਂ ਦੀ ਸਾਨੂੰ ਕੋਈ ਪੀਣ ਵਾਲੀ ਮਤਲਬ ਬੇਵਰੇਜਿਸ ਦੱਸੋ, ਇਨਸਟੈਂਟ ਦੱਸੋ, ਇਹ ਇਨਸਟੈਂਟ ਚੀਜ਼ ਹੋ ਗਈ ਹੈ।
ਇੰਸਟੈਂਟ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇੱਕ ਵਾਰ ਮੁੜ ਤੋਂ ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਦੇ ਦੁਨੀਆ ਭਰ 'ਚ ਮਸ਼ਹੂਰ ਡਾਕਟਰ ਸ਼ਾਹਿਦ ਪਰਵੇਜ਼ ਜੀ ਉਹਨਾਂ ਕੋਲ, ਜੋ ਚਟਨੀਆਂ ਨਾਲ ਅਲੱਗ-ਅਲੱਗ ਤਰ੍ਹਾਂ ਦੇ ਰੋਗਾਂ ਨੂੰ ਭਜਾਉਂਦੇ ਨੇ। ਪਰ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਸਵਾਲ ਆਏ, ਬਹੁਤ ਸਾਰੇ ਜਿਹੜੇ ਲੋਕਾਂ ਨੇ ਸਾਡੇ ਕੋਲੋਂ ਪ੍ਰਸ਼ਨ ਪੁੱਛੇ ਔਰ ਬਹੁਤ ਜਲਦੀ ਇਨਸਟੈਂਟ ਬਣਨ ਵਾਲੀ ਅੱਜ ਅਸੀਂ ਤੁਹਾਨੂੰ ਇੱਕ ਗੋਲਡਨ ਵਾਟਰ ਬਣਾਉਣ ਵਾਲੇ ਹਾਂ। ਉਹ ਗੋਲਡਨ ਵਾਟਰ ਜਿਸ ਨੂੰ ਡਾਕਟਰ ਸ਼ਾਹਿਦ ਪਰਵੇਜ਼ ਕਹਿੰਦੇ ਨੇ ਕਿ ਇਨਸਟੈਂਟ ਰਿਲੀਫ ਦਿੰਦਾ ਹੈ ਪੇਟ ਵਾਲੇ ਪਾਸੇ ਨੂੰ, ਔਰ 51 ਤਰ੍ਹਾਂ ਦੀਆਂ ਪੇਟ ਦੀਆਂ ਬਿਮਾਰੀਆਂ ਜੋ ਲਗਾਤਾਰ ਇਸ ਗੋਲਡਨ ਵਾਟਰ ਨੂੰ ਪੀ ਲਏਗਾ ਉਸ ਨੂੰ ਨਹੀਂ ਹੋਣਗੀਆਂ। ਕਿਹੜੀਆਂ ਬਿਮਾਰੀਆਂ ਨੇ, ਕਿਸ ਤਰੀਕੇ ਨਾਲ ਗੋਲਡਨ ਵਾਟਰ ਬਣਦਾ ਹੈ, ਸਭ ਚੀਜ਼ਾਂ ਅੱਜ ਤੁਹਾਨੂੰ ਦੱਸਣ ਵਾਲੇ ਹਾਂ। ਪਰ ਇਹ ਵੀਡੀਓ ਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਦੇਖਿਆ ਜ਼ਰੂਰ ਕਰੋ, ਪੂਰੀ ਵੀਡੀਓ ਨੂੰ ਦੇਖਿਆ ਕਰੋ, ਉਸ ਤੋਂ ਬਾਅਦ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਉਹਦੇ ਵਿੱਚ ਹੀ ਪਏ ਹੁੰਦੇ ਨੇ। ਅਸੀਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ। ਪਿਛਲੀ ਵੀਡੀਓ ਤੁਹਾਡੀ ਕਾਫੀ ਲੋਕਾਂ ਨੇ ਜਿਹੜੀ ਮਕਬੂਲ ਕੀਤੀ, ਪਸੰਦ ਕੀਤੀ ਵੀ, ਧੰਨਵਾਦ ਵੀ ਸਾਨੂੰ ਬੜੇ ਫੋਨ ਆਏ ਕਿ ਉਹਦੇ ਨਾਲ ਲੀਵਰ ਨੂੰ ਬੜਾ ਫਰਕ ਮਿਲਿਆ, ਇਨਸਟੈਂਟ ਰਿਲੀਫ ਸਾਨੂੰ ਮਿਲਿਆ। ਅੱਜ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਚੀਜ਼ ਹੈਗੀ, ਅੱਜ ਤੁਹਾਨੂੰ ਗੋਲਡਨ ਵਾਟਰ ਬਣਾਉਣ ਵਾਲੇ ਹੋ ਤੁਸੀਂ ਆਪਣੀ ਹੀ ਰਸੋਈ ਦੇ ਵਿੱਚੋਂ। ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ, ਅਸੀਂ ਰਸਮੀ ਤੌਰ ਤੇ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਡਾਕਟਰ ਸਾਹਿਬ।
Thank you.
ਅੱਛਾ ਡਾਕਟਰ ਸਾਹਿਬ, ਅੱਜ ਤੁਸੀਂ ਕਹਿ ਰਹੇ ਹੋ, ਪਿਛਲੀ ਵਾਰ ਤੁਸੀਂ ਚਟਨੀ ਦਿਖਾਈ ਸੀ ਕਿ ਚਟਨੀ ਕਿਸ ਤਰੀਕੇ ਨਾਲ ਕਾਰਗਰ ਸਾਬਿਤ ਹੁੰਦੀ ਹੈ ਸਾਡੇ ਲੀਵਰ ਦੇ ਲਈ, ਤੇ ਅੱਜ ਤੁਸੀਂ ਗੋਲਡਨ ਵਾਟਰ ਦੀ ਗੱਲ ਕਰ ਰਹੇ ਹੋ। ਗੋਲਡਨ ਵਾਟਰ ਵੀ ਕੋਈ ਹੁੰਦਾ ਜੀ? ਵਾਟਰ ਤਾਂ ਵਾਟਰ ਹੀ, ਸਾਡੇ ਕੋਲ ਤਾਂ ਪਾਣੀ ਇੱਕੋ ਹੀ ਤਰ੍ਹਾਂ ਦਾ ਹੁੰਦਾ, ਸਫੈਦ ਰੰਗ ਦਾ, ਨਾ ਕੋਈ ਸਵਾਦ ਨਾ ਕੋਈ ਟੇਸਟ।
ਇਹ ਇੱਕ ਮੈਡੀਸਿਨਲ ਵਾਟਰ ਹੈ ਗੋਲਡਨ ਵਾਟਰ। ਉਹਦਾ ਕਲਰ ਮਤਲਬ ਗੋਲਡਨ ਕਲਰ ਦਾ ਹੁੰਦਾ।
ਅੱਛਾ।
ਉਹਦੇ ਤੋਂ ਹੀ ਗੋਲਡਨ ਵਾਟਰ ਪਿਆ ਇਹਦਾ ਨਾਮ।
ਅੱਛਾ ਜੀ।
ਅਤੇ ਇਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਪਾਈਆਂ ਜਾਂਦੀਆਂ ਨੇ ਜਿਹੜੀਆਂ ਆਪਣੇ ਲੀਵਰ ਨੂੰ ਮਤਲਬ ਰੀਜਨਰੇਟ ਕਰਦੀਆਂ ਨੇ। ਜਿਸ ਨਾਲ ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਕਈ ਕੁਐਸਚਨ ਆਏ ਸੀ ਵੀ ਫੈਟੀ ਲੀਵਰ ਨੂੰ ਆਪਾਂ ਕਿਵੇਂ ਰੀਜਨਰੇਟ, ਉਹਦੇ ਵਿੱਚ ਆਪਾਂ ਇੱਕ ਚਟਨੀ ਦੱਸੀ ਸੀ। ਉਹਦੇ ਵਿੱਚ ਕਈਆਂ ਦੇ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਲਿਕੁਇਡ ਫੋਰਮ 'ਚ ਦੱਸੋ, ਕਈਆਂ ਦਾ ਆਇਆ ਸੀ ਕੋਈ ਹੋਰ ਵੀ ਇਹਦੀ ਰੈਸਿਪੀ ਦੱਸੋ। ਉਹਦੇ ਵਿੱਚ ਆਪਾਂ ਨੇ ਉਹਨੂੰ ਕੰਟੀਨਿਊ ਕਰਦੇ ਹੋਏ ਫੈਟੀ ਲੀਵਰ ਨੂੰ ਮਤਲਬ ਇੱਕ ਗੋਲਡਨ ਮਿਲਕ ਜਾਂ ਆਪਾਂ ਐਪਲ ਸਾਈਡਰ ਵਿਨੇਗਰ ਜਾਂ ਆਪਾਂ ਸੌਂਫ ਵਾਲਾ ਪਾਣੀ, ਹੋਰ ਵੀ ਹਲਦੀ ਵਾਲਾ ਪਾਣੀ, ਇਕੱਲੀ ਹਲਦੀ ਵਾਲਾ, ਇਹ ਅਲੱਗ-ਅਲੱਗ ਇਹਦੀਆਂ ਰੈਸਿਪੀਜ਼ ਨੇ ਜਿਹਦੇ 'ਤੇ ਆਪਾਂ ਅੱਜ ਗੱਲ ਕਰਾਂਗੇ। ਗੋਲਡਨ ਵਾਟਰ ਬੇਸਿਕਲੀ ਉਹਦੇ ਵਿੱਚ ਹਲਦੀ ਹੁੰਦੀ ਹੈ, ਹਲਦੀ ਤੋਂ ਜਿਹੜਾ ਕਲਰ ਹੈ ਉਹਦਾ ਗੋਲਡਨ ਹੋ ਜਾਂਦਾ, ਉਹਦੇ ਤੋਂ ਹੀ ਉਹਦਾ ਨਾਮ ਲਿਆ ਗਿਆ ਗੋਲਡਨ ਵਾਟਰ।
ਅੱਛਾ ਜੀ। ਤੇ ਫਿਰ ਇਹ ਬਣਾਉਣਾ ਕੀ ਆ ਔਰ ਗੋਲਡਨ ਵਾਟਰ ਕਿਹੜੇ ਪੇਟ ਦੇ ਰੋਗਾਂ ਦੇ ਉੱਤੇ ਜਾ ਕੇ ਤੁਸੀਂ ਕਹਿ ਰਹੇ ਹੋ ਕਿ ਇਨਸਟੈਂਟ ਕੰਮ ਕਰਦਾ ਹੈ? ਮਤਲਬ ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਸੀ, ਦੱਸ ਰਹੇ ਸੀ ਕਿ ਜਿਹੜੀਆਂ ਗੋਲੀਆਂ ਨੇ, ਗੋਲੀਆਂ ਦਾ ਬਾਅਦ 'ਚ ਜਿਹੜਾ ਪਤਾ ਲੱਗਦਾ ਤੇ ਜਿਹੜਾ ਗੋਲਡਨ ਵਾਟਰ ਦਾ ਇਨਸਟੈਂਟ ਪਤਾ ਲੱਗ ਜਾਂਦਾ ਅਗਰ ਕਿਸੇ ਪਾਸੇ ਕੋਈ ਹੱਡ ਗੋਡਾ ਸਾਡਾ ਪੇਟ ਦਰਦ ਕਰਦਾ।
ਜਿਹੜਾ ਇਹ ਗੋਲਡਨ ਵਾਟਰ ਹੈ, ਇਹ ਇੱਕ ਬਲੱਡ ਥਿਨਰ ਵੀ ਹੈ ਸਭ ਤੋਂ ਪਹਿਲਾਂ ਤਾਂ ਲੀਵਰ ਲਈ, ਜਿਹੜੇ ਆਪਣਾ ਹਾਰਟ ਲਈ ਜਿਹੜੇ ਕੋਲੇਸਟ੍ਰੋਲ ਦੇ ਪੇਸ਼ੈਂਟ ਨੇ ਜਾਂ ਆਪਣੇ ਹਾਰਟ ਦੇ ਪੇਸ਼ੈਂਟ ਨੇ ਜਾਂ ਲੀਵਰ ਦੇ ਪੇਸ਼ੈਂਟ ਨੇ, ਜਿਸ ਤਰ੍ਹਾਂ ਆਪਾਂ ਲਾਸਟ ਟਾਈਮ ਵੀਡੀਓਜ਼ ਦੇ ਵਿੱਚ ਗੱਲ ਕੀਤੀ ਸੀ ਫੈਟੀ ਲੀਵਰ ਜਾਂ ਫੈਟੀ ਲੀਵਰ ਤੋਂ ਉਸ ਤੋਂ ਅਗਲੀ ਜਿਹੜੀ ਉਹ ਹੈ ਇਹਦੀ ਸਟੇਜ ਹੈ, ਜਾਂ ਜਿੰਨੇ ਵੀ ਸਿਰੋਟਿਕ ਪੇਸ਼ੈਂਟ ਨੇ ਜਾਂ ਅਲਕੋਹਲਿਕ ਪੇਸ਼ੈਂਟ ਨੇ, ਉਹਦੇ ਵਿੱਚ ਇਹਦਾ ਬਹੁਤ ਅੱਛਾ ਰੋਲ ਹੈ ਜਿਹੜਾ ਗੋਲਡਨ ਵਾਟਰ ਹੈ। ਅਤੇ ਇਹਦੇ ਵਿੱਚ ਅਲੱਗ-ਅਲੱਗ ਇਨਗਰੀਡੀਐਂਟ ਨੇ, ਜਿਸ ਤਰ੍ਹਾਂ ਹਿਮਾਲਿਅਨ ਹਲਦੀ ਹੋ ਗਿਆ, ਕਾਲੀ ਮਿਰਚ ਹੋ ਗਿਆ, ਆਮਲਾ ਹੋ ਗਿਆ, ਨਿੰਬੂ ਹੋ ਗਿਆ। ਇਹ ਚਾਰੋਂ ਚੀਜ਼ਾਂ ਇਹਦੇ ਵਿੱਚ ਪਾਉਣੀਆਂ ਨੇ ਆਪਾਂ ਨੇ ਗੋਲਡਨ ਵਾਟਰ ਦੇ ਵਿੱਚ, ਠੀਕ ਹੈ ਜੀ।
ਅੱਛਾ, ਇਹ ਤਾਂ ਗੱਲ ਠੀਕ ਹੈ ਜੀ, ਹਲਦੀ ਸਮਝ ਆ ਰਹੀ ਹੈ, ਹਿਮਾਲਯਨ ਹਲਦੀ ਦੀ ਤੁਸੀਂ ਹਮੇਸ਼ਾ ਹੀ ਬਹੁਤ ਤਾਰੀਫ ਕਰਦੇ ਹੋ, ਆਂਵਲਾ ਸਮਝ ਆ ਗਿਆ, ਨਿੰਬੂ ਸਮਝ ਆ ਗਿਆ, ਕਾਲੀ ਮਿਰਚ ਕਿੱਥੋਂ ਆ ਗਈ ਜੀ?
ਕਾਲੀ ਮਿਰਚ ਬੇਸਿਕਲੀ ਇੱਕ ਜਿਹੜੀ ਹਲਦੀ ਦੀ ਅਬਜ਼ੌਰਪਸ਼ਨ ਨੂੰ, ਇਹਦੇ 'ਚ ਨਾ ਕਰੋਕਾਮਿਨ ਹੁੰਦੀ ਹੈ, ਕਰੋਕਾਮਿਨ ਦੀ ਅਬਜ਼ੌਰਪਸ਼ਨ ਨੂੰ ਪਾਈਪਰਿਨ, ਇਹਦੇ ਵਿੱਚ ਇੱਕ ਉਹ ਹੁੰਦਾ ਅਲਕਲੋਇਡ ਹੁੰਦਾ ਜਿਹਨੂੰ ਆਪਾਂ ਕਹਿੰਦੇ ਪਾਈਪਰਿਨ। ਪਾਈਪਰਿਨ ਕਰੋਕਾਮਿਨ ਦੀ ਜਿਹੜੀ ਅਬਜ਼ੌਰਪਸ਼ਨ ਨੂੰ 100 ਟਾਈਮ ਵਧਾ ਦਿੰਦਾ। ਇਸ ਕਰਕੇ ਜਦੋਂ ਤੁਸੀਂ ਹਲਦੀ ਯੂਜ਼ ਕਰਦੇ ਹੋ, ਕੋਸ਼ਿਸ਼ ਕਰੋ ਕਿ ਉਹਦੇ ਨਾਲ ਕਾਲੀ ਮਿਰਚ ਜ਼ਰੂਰ ਯੂਜ਼ ਕਰੋ। ਹਾਲਾਂਕਿ ਬਹੁਤ ਘੱਟ ਕੁਆਂਟੀਟੀ ਦੇ ਵਿੱਚ ਪੈਣੀ ਹੈ ਕਾਲੀ ਮਿਰਚ, ਪਰ ਕਾਲੀ ਮਿਰਚ ਜਿਹੜੀ ਹੈ ਹਲਦੀ ਦੀ ਅਬਜ਼ੌਰਪਸ਼ਨ ਨੂੰ ਕਾਫੀ ਗੁਣਾ ਵਧਾ ਦਿੰਦੀ ਹੈ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਗੱਲ ਕਰੀਏ ਮਿਲਕ ਥਿਸਟਲ, ਇੱਕ ਫਲਾਵਰ ਹੁੰਦਾ ਮਿਲਕ ਥਿਸਟਲ, ਆਹ ਫਲਾਵਰ ਹੈ ਇੱਕ ਮਿਲਕ ਥਿਸਟਲ, ਇਹ ਇੱਕ ਬਹੁਤ ਅੱਛਾ ਲੀਵਰ ਟੋਨਿਕ ਹੈ, ਮਤਲਬ ਆਪਣਾ ਹਿਪੈਟੋ ਪ੍ਰੋਟੈਕਟਿਵ ਹੈ, ਜਿਹੜਾ ਮਤਲਬ ਜਿੰਨੀਆਂ ਟੌਕਸਿਨਸ ਆਉਂਦੇ ਨੇ ਉਹ ਤੋਂ ਆਪਾਂ ਨੂੰ ਬਚਾਉਂਦਾ ਮਿਲਕ ਥਿਸਟਲ। ਇਹਦੇ ਵਿੱਚ ਇੱਕ ਕੈਮੀਕਲ ਹੁੰਦਾ ਜਿਹਨੂੰ ਆਪਾਂ ਨਾਮ ਦਿੰਦੇ ਹਾਂ ਸਿਲੀਮੈਰਿਨ। ਸਿਲੀਮੈਰਿਨ ਇੱਕ ਇਹੋ ਜਿਹਾ ਉਹ ਹੈ ਜਿਹੜਾ ਕਿ ਲੀਵਰ ਟਿਸ਼ੂ ਨੂੰ, ਜਿਹੜੀ ਆਪਣਾ ਪੈਰਨਕਾਈਮ ਹੈ, ਲੀਵਰ ਪੈਰਨਕਾਈਮ ਹੈ, ਉਹਨੂੰ ਰੀਜਨਰੇਟ ਕਰਨ ਦਾ ਕੰਮ ਕਰਦਾ ਹੈ। ਇਸ ਤਰ੍ਹਾਂ ਹੀ ਜਿਹੜਾ ਆਪਣਾ ਐਪਲ ਸਾਈਡਰ ਵਿਨੇਗਰ ਹੈ, ਇਹਨੂੰ ਹਲਕੇ ਕੋਸੇ ਪਾਣੀ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਲੰਚ ਤੋਂ ਪਹਿਲਾਂ 1 ਘੰਟਾ ਜਾਂ ਆਪਣਾ ਰਾਤ ਨੂੰ ਡਿਨਰ ਤੋਂ ਪਹਿਲਾਂ ਇਹਨੂੰ ਲੈ ਸਕਦੇ ਹੋ, ਐਪਲ ਸਾਈਡਰ ਵਿਨੇਗਰ ਹੈ।
ਸਿੰਪਲ ਪਾ ਕੇ?
ਸਿੰਪਲ ਪਾ ਕੇ। ਇਸ ਤਰ੍ਹਾਂ ਹੀ ਸੌਂਫ ਵਾਲਾ ਪਾਣੀ ਲੈ ਸਕਦੇ ਹੋ ਇੱਕ ਲੀਵਰ ਲਈ, ਜਿਸ ਤਰ੍ਹਾਂ ਫੈਟੀ ਲੀਵਰ ਤੇ ਆਪਾਂ ਮੇਨ ਗੱਲ ਕਰ ਰਹੇ ਹਾਂ, ਫੈਟੀ ਲੀਵਰ ਲਈ ਸੌਂਫ ਵਾਲਾ ਪਾਣੀ ਵੀ ਰਾਤ ਨੂੰ ਇੱਕ ਚਮਚਾ ਇੱਕ ਗਲਾਸ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦਿਓ, ਸਵੇਰੇ ਉਹਨੂੰ ਹਲਕਾ ਬੋਇਲ ਕਰਕੇ ਉਹਨੂੰ ਛਾਣ ਕੇ ਤੁਸੀਂ ਚਾਹ ਦੀ ਤਰ੍ਹਾਂ ਪੀ ਸਕਦੇ ਹੋ ਸੌਂਫ ਵਾਲਾ ਪਾਣੀ।
ਕੀ ਹੋਏਗਾ ਜੀ?
ਇੱਕ ਤਾਂ ਜਿੰਨਾ ਤੁਹਾਡਾ ਪਿੱਤ ਦੋਸ਼ ਵਧਿਆ ਹੋਇਆ ਹੈ, ਜਿਹੜੇ ਖਾਸ ਕਰਕੇ ਹਾਈਪਰ ਐਸਿਡਿਟੀ ਦੇ ਪੇਸ਼ੈਂਟ ਨੇ, ਉਹਨਾਂ ਲਈ ਬਹੁਤ ਅੱਛਾ ਰੋਲ ਹੈ। ਜਿਨ੍ਹਾਂ ਨੂੰ ਤੇਜ਼ਾਬ ਜ਼ਿਆਦਾ ਬਣਦਾ ਹੈ ਜਾਂ ਜਿਹੜੇ ਕਨਸਟੀਪੇਟਡ ਪੇਸ਼ੈਂਟ ਨੇ, ਜਿਨ੍ਹਾਂ ਨੂੰ ਕਨਸਟੀਪੇਸ਼ਨ ਰਹਿੰਦੀ ਹੈ, ਕਬਜ਼ ਰਹਿੰਦੀ ਹੈ, ਉਹਨਾਂ ਲਈ ਬਹੁਤ ਅੱਛਾ ਰੋਲ ਹੈ ਉਹਦਾ। ਐਸੈਂਸ਼ੀਅਲ ਆਇਲ ਹੁੰਦੇ ਨੇ, ਇੱਕ ਲੀਵਰ ਨੂੰ ਰੀਜਨਰੇਟ ਕਰਨ ਦੇ ਵਿੱਚ ਵੀ ਅੱਛਾ ਰੋਲ ਹੈ ਸੌਂਫ ਦਾ, ਗਰਮੈਸ਼ ਨੂੰ ਘੱਟ ਕਰਦਾ ਸੌਂਫ।
ਜੀ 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 ਅੱਛਾ, ਤੇ ਇਹ ਫਿਰ ਨੁਸਖਾ ਫਾਰਮੂਲਾ ਬਣੇਗਾ ਕਿਵੇਂ ਜੀ, ਸਾਨੂੰ ਉਹ ਵੀ ਤੁਸੀਂ ਦੱਸ ਦਿਓ। ਤੁਸੀਂ ਤਾਂ ਪਰ ਘੜਾ ਵੀ ਰੱਖਿਆ ਹੋਇਆ ਜੀ ਅੱਜ, ਘੜੇ ਦੀ ਕੋਈ ਕੀ ਖਾਸੀਅਤ ਹੈ ਜੀ?
ਘੜਾ ਇਹ ਅਸਲ ਦੇ ਵਿੱਚ ਜਿੰਨਾ ਵੀ ਆਪਣਾ ਗੱਲ ਕਰੀਏ ਆਪਾਂ, ਘੜੇ ਦੇ ਵਿੱਚ ਕੀ ਹੈ, ਇੱਕ ਮਿੱਟੀ ਤੋਂ ਬਣਿਆ ਹੋਇਆ ਹੈ, ਠੀਕ ਹੈ ਨਾ। ਜਦੋਂ ਆਪਾਂ ਇਹਦੇ ਵਿੱਚ ਪਾਣੀ, ਜਿਹੜਾ ਆਪਾਂ ਇਹਦਾ ਪਾਣੀ ਹੈ, ਇਹਦੇ ਪਾਣੀ ਦੇ ਵਿੱਚ ਕੈਲਸ਼ੀਅਮ ਜਿੰਨਾ ਕੁ ਆਪਣੀ ਬਾਡੀ ਨੂੰ ਚਾਹੀਦਾ ਹੈ, ਠੀਕ ਹੈ ਨਾ। ਮਿੱਟੀ ਦੇ ਵਿੱਚ ਕੀ ਹੈ, ਕੈਲਸ਼ੀਅਮ ਹੈ, ਫੋਸਫੋਰਸ ਹੈ, ਸਾਰੇ ਆਇਨ ਹੁੰਦੇ ਨੇ ਇਹਦੇ ਵਿੱਚ, ਜਿਹੜੇ ਆਇਨਸ ਨੇ ਆਪਣੀ ਹੱਡੀਆਂ ਲਈ, ਆਪਣੇ ਸਰੀਰ ਲਈ ਇਹ ਬਹੁਤ ਜ਼ਰੂਰੀ ਨੇ। ਅਗਰ ਆਪਾਂ ਘੜੇ ਵਾਲਾ ਪਾਣੀ ਯੂਜ਼ ਕਰਦੇ ਹਾਂ, ਘੜੇ ਵਾਲਾ ਪਾਣੀ ਯੂਜ਼ ਕਰਨ ਨਾਲ ਕੀ ਹੈ ਕਿ ਆਪਾਂ ਨੂੰ ਕੈਲਸ਼ੀਅਮ ਵੀ ਮਿਲ ਜਾਏਗਾ। ਦੂਸਰਾ, ਜਦੋਂ ਆਪਾਂ ਕੱਚੇ ਭਾਂਡੇ ਯੂਜ਼ ਕਰਦੇ ਹਾਂ, ਜਿਸ ਤਰ੍ਹਾਂ ਹੁਣ ਇਹਦੇ ਵਿੱਚ ਪਾਣੀ ਅਸੀਂ 2 ਦਿਨਾਂ ਬਾਅਦ ਬਦਲਦੇ ਹਾਂ, ਸਰਦੀ ਹੈ, ਇੱਕ ਇਹਦੇ ਵਿੱਚ ਕੁਦਰਤੀ ਤੌਰ 'ਤੇ ਆਪਣੇ ਆਪ ਇੱਕ ਮਾਈਕਰੋਬਾਇਓਮ ਪੈਦਾ ਹੋ ਜਾਂਦਾ, ਗੁੱਡ ਬੈਕਟੀਰੀਆ ਪੈਦਾ ਹੋ ਜਾਂਦੀਆਂ ਨੇ, ਉਹ ਇੱਕ ਲੀਵਰ ਨੂੰ ਰੀਜਨਰੇਟ ਕਰਨ ਦੇ ਵਿੱਚ ਬਹੁਤ ਹੈਲਪ ਕਰਦੀਆਂ ਨੇ ਆਪਣੀ, ਠੀਕ ਹੈ। ਇਸ ਕਰਕੇ ਮੈਂ ਸੁਜੈਸਟ ਇਹ ਕਰੂੰਗਾ ਕਿ ਘੜੇ ਵਾਲਾ ਪਾਣੀ ਯੂਜ਼ ਕਰੋ। ਜਦੋਂ ਤੁਸੀਂ ਗੋਲਡਨ ਵਾਟਰ ਬਣਾਉਣਾ ਤਾਂ ਘੜੇ ਵਾਲਾ ਪਾਣੀ ਯੂਜ਼ ਕਰੋ।
ਲੀਵਰ, ਤੁਸੀਂ ਕਹਿ ਰਹੇ ਹੋ ਕਿ ਲੀਵਰ ਵਾਸਤੇ ਤਾਂ ਬਹੁਤ ਘੈਂਟ ਚੀਜ਼ ਹੈਗੀ ਹੈ ਜਿਹੜੀ ਤੁਸੀਂ ਦੱਸਣ ਵਾਲੇ ਹੋ। ਹੋਰ ਕਿਹੜੇ ਕਿਹੜੇ ਤੁਸੀਂ ਕਹਿ ਰਹੇ ਹੋ ਵੀ ਲੀਵਰ ਤੋਂ ਇੱਕ ਇਲਾਵਾ ਵੀ ਜਿਹੜੀ 51 ਬਿਮਾਰੀਆਂ ਦਾ ਹੱਲ ਗੋਲਡਨ ਵਾਟਰ 'ਚ ਪਿਆ?
ਜਿੰਨੇ ਹਾਰਟ ਅਟੈਕ ਦੇ ਪੁਰਾਣੇ ਪੇਸ਼ੈਂਟ ਨੇ, ਜਿਨ੍ਹਾਂ ਨੂੰ MI ਹੋ ਕੇ ਹਟ ਗਿਆ, ਠੀਕ ਹੈ ਜੀ, ਹੁਣ ਉਹ ਮਾਇਓਕਾਰਡੀਅਲ ਇਨਫਾਰਕਸ਼ਨ, ਜਿਨ੍ਹਾਂ ਨੂੰ ਹਾਰਟ ਅਟੈਕ ਨੂੰ ਕਹਿੰਦੇ ਆਪਾਂ ਮਾਇਓਕਾਰਡੀਅਲ ਇਨਫਾਰਕਸ਼ਨ।
MI ਕੀ ਜੀ?
ਉਹਦੇ ਵਿੱਚ ਕੀ ਕਰਦੇ ਹਾਂ ਆਪਾਂ ਕਿ ਜਿੰਨੇ ਬਲੱਡ ਥਿਨਰ ਉਹਦੇ ਚੱਲ ਰਹੇ ਨੇ, ਕੋਲੇਸਟ੍ਰੋਲ ਵਾਲੀ ਚੱਲ ਰਹੀ ਹੈ, BP ਵਾਲੀ ਚੱਲ ਰਹੀ ਹੈ, ਕੁਝ ਹੋਰ ਦਵਾਈਆਂ ਇਸ ਤਰ੍ਹਾਂ ਧੜਕਣ ਨੂੰ ਰੈਗੂਲੇਟ ਕਰਨ ਲਈ ਚੱਲ ਰਹੀਆਂ ਨੇ, ਜਿਹੜੇ ਉਹ ਪੇਸ਼ੈਂਟ ਨੇ ਉਹਨਾਂ ਲਈ ਇਹ ਇੱਕ ਰਾਮਬਾਣ ਨੁਸਖਾ ਹੈ, ਠੀਕ ਹੈ ਜੀ।
ਹਾਰਟ ਅਟੈਕ ਤੋਂ ਵੀ ਬਚਾਊਗਾ?
ਹਾਂਜੀ, ਜਿਹੜਾ ਤੁਹਾਨੂੰ ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ, ਅੱਗੇ ਨੂੰ ਜਿਹੜਾ ਤੁਹਾਨੂੰ ਨਾ ਆਵੇ ਉਹਦੀ ਪ੍ਰੋਟੈਕਸ਼ਨ ਲਈ ਇਹ ਇੱਕ ਬੈਸਟ ਹੈ, ਕਿਉਂਕਿ ਕਾਲੀ ਮਿਰਚ, ਹਲਦੀ, ਹਲਦੀ ਕੀ ਹੈ? ਹਲਦੀ ਖੂਨ ਨੂੰ ਪਤਲਾ ਕਰਦੀ ਹੈ। ਜਿੰਨੀ ਤੁਹਾਡੀ ਐਂਡੋਥੀਲੀਅਮ ਅੰਦਰ ਡੈਮੇਜ ਹੋ ਰਹੀ ਹੈ, ਜਿਹੜੀ ਤੁਹਾਡੀ ਐਂਡੋਥੀਲੀਅਮ ਹੈ, ਕੋਰੋਨਰੀ ਆਰਟਰੀਜ਼ ਦੀ ਤੁਹਾਡੀ ਐਂਡੋਥੀਲੀਅਮ ਹੈ, ਉਹਨੂੰ ਇਹ ਰਿਪੇਅਰ ਕਰਦੀ ਹੈ, ਠੀਕ ਹੈ ਜੀ। ਲੀਵਰ 'ਤੇ ਤਾਂ ਇਹਦਾ ਅਸਰ ਹੈ ਹੀ ਹੈ, ਹਾਰਟ ਦੀਆਂ ਪ੍ਰੋਬਲਮ ਜਿੰਨੀਆਂ ਨੇ, ਜਿੰਨੇ ਆਪਣੇ ਰੈਸਪੀਰੇਟਰੀ ਡਿਸਆਰਡਰ ਨੇ, ਠੀਕ ਹੈ ਜੀ, ਲੰਗਸ ਦੇ ਰੈਸਪੀਰੇਟਰੀ ਡਿਸਆਰਡਰ, ਦੂਸਰਾ ਆਪਣੇ ਜੁਆਇੰਟ ਡਿਸਆਰਡਰ ਨੇ ਜਿੰਨੇ, ਹਲਦੀ ਉਹਦੇ ਵਿੱਚ ਵੀ ਬਹੁਤ ਅੱਛਾ ਰੋਲ ਹੈ, ਕਾਲੀ ਮਿਰਚ ਦਾ ਵੀ ਰੋਲ ਹੈ ਉਹਦੇ ਵਿੱਚ ਅੱਛਾ, ਵਿਟਾਮਿਨ ਸੀ, ਇਹ ਤਾਂ ਦੋਨੋਂ ਸੋਰਸ ਬਹੁਤ ਅੱਛੇ ਵਿਟਾਮਿਨ ਸੀ ਦੇ ਨੇ, ਕੁਦਰਤੀ ਵਿਟਾਮਿਨ ਸੀ ਦੇ ਸੋਰਸ ਨੇ। ਜਿੰਨੇ ਤੁਹਾਡੇ ਜੁਆਇੰਟ ਡਿਸਆਰਡਰ ਹੋ ਗਏ, ਰੂਮੇਟਾਇਡ ਆਰਥਰਾਈਟਸ ਹੋ ਗਿਆ ਜਾਂ ਓਸਟੀਓ ਆਰਥਰਾਈਟਸ ਹੋ ਗਿਆ, ਜਾਂ ਜਿੰਨੇ ਵੀ ਜੋੜਾਂ ਦੇ ਉੱਪਰ ਤੁਹਾਡੇ ਆਰਥਰਾਈਟਸ ਕਰਕੇ ਸੋਜ ਰਹਿੰਦੀ ਆ, ਉਹਨੂੰ ਇਹ ਉਹ ਸੋਜ ਨੂੰ, ਇਨਫਲੇਮੇਸ਼ਨ ਨੂੰ ਇਹ ਚੀਜ਼ਾਂ ਸਾਰੀਆਂ ਘਟਾਉਂਦੀਆਂ ਨੇ। ਲੀਵਰ 'ਤੇ ਤੁਹਾਡੇ ਕੰਮ ਕਰਨਗੇ ਹੀ ਕਰਨਗੇ, ਫੈਟੀ ਲੀਵਰ 'ਤੇ ਕਰਨਗੀਆਂ, ਜਿਹੜੀ ਉਸ ਤੋਂ ਨੈਕਸਟ ਸਟੇਜ ਹੈ ਉਹਦੇ 'ਤੇ ਵੀ ਕਰਨਗੀਆਂ, fatty liver, non alcoholic fatty liver 'ਤੇ ਵੀ ਇਹ ਚੀਜ਼ਾਂ ਕੰਮ ਕਰਨਗੀਆਂ। ਅਤੇ ਜਿੰਨੇ ਤੁਹਾਡੇ ਗੈਸਟ੍ਰਿਕ ਡਿਸਆਰਡਰ ਨੇ, ਜਾਂ ਅਨਪਚ ਰਹਿੰਦਾ ਜਾਂ ਮਤਲਬ ਜ਼ਿਆਦਾ ਤੇਜ਼ਾਬ ਬਣ ਰਿਹਾ ਜਾਂ ਤੁਹਾਨੂੰ ਭੁੱਖ ਨਹੀਂ ਲੱਗ ਰਹੀ, ਠੀਕ ਹੈ ਜੀ, ਇਹ ਸਾਰੇ ਜਿੰਨੇ ਵੀ ਗੈਸਟ੍ਰਿਕ ਡਿਸਆਰਡਰ ਵੀ ਨੇ, ਪਲੱਸ ਲੀਵਰ ਦੇ disorder, heart disease, lung disease ਜਾਂ ਆਪਾਂ ਜੁਆਇੰਟ ਡਿਸਆਰਡਰ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਚੀਜ਼ਾਂ ਕੰਮ ਕਰਨਗੀਆਂ।
ਸੋ ਚਲੋ ਫਿਰ ਜੀ, ਜਿਹੜਾ ਤੁਸੀਂ ਕਹਿ ਰਹੇ ਵੀ ਕਰਾਮਾਤੀ ਉਹ ਜਿਹੜਾ ਗੋਲਡਨ ਵਾਟਰ ਹੈਗਾ, ਉਹ ਬਣਾਉਣਾ ਕਿਵੇਂ, ਸਾਨੂੰ ਹੁਣ ਇਹ ਵੀ ਦੱਸ ਦਿਓ।
ਬਣਾਉਣਾ ਜਿਸ ਤਰ੍ਹਾਂ ਆਪਣਾ ਇੱਕ ਗਲਾਸ ਆਪਾਂ ਪਾਣੀ ਦਾ ਲਵਾਂਗੇ ਸਿੰਪਲ, ਠੀਕ ਹੈ ਜੀ।
ਜਿਹਨਾਂ ਕੋਲ ਘੜਾ ਨਹੀਂ ਹੈਗਾ ਜੀ?
ਕੋਸ਼ਿਸ਼ ਕਰੋ ਕਿ ਘੜੇ ਵਾਲਾ ਯੂਜ਼ ਕਰੋ, ਜਿਨ੍ਹਾਂ ਕੋਲ ਘੜਾ ਨਹੀਂ ਉਹ ਨੋਰਮਲ ਆਪਣਾ ਨੋਰਮਲ ਪਾਣੀ ਵੀ ਯੂਜ਼ ਕਰ ਸਕਦੇ ਨੇ।
ਜੀ ਜੀ, ਇੱਕ ਗਲਾਸ ਪਾਣੀ ਲੈ ਲਿਆ ਜੀ ਅਸੀਂ।
ਗਲਾਸ ਪਾਣੀ, ਇਹਦੇ ਵਿੱਚ ਆਪਾਂ ਨੇ ਅੱਧਾ ਚਮਚ ਪਾ ਲੈਣਾ ਹਲਦੀ ਦਾ, ਹਿਮਾਲਿਅਨ ਹਲਦੀ ਦਾ ਅੱਧਾ ਚਮਚ ਪਾ ਲੈਣਾ। ਜਿਹੜੀ ਆ ਹਲਦੀ ਦਿਖਦੀ ਪਈ ਹੈ ਹਿਮਾਲਿਅਨ ਹਲਦੀ ਹੈ, ਇਹਦਾ ਹੀ ਪਾਊਡਰ ਕੀਤਾ ਹੋਇਆ ਅਤੇ ਇਹਦੀ ਇੱਕ ਚੁਟਕੀ ਪਾਉਣੀ ਹੈ ਸਿਰਫ ਆਪਾਂ ਨੇ। ਕਾਲੀ ਮਿਰਚ ਜਿਹੜੀ ਹੈ ਕੁੱਟ ਕੇ ਕਾਲੀ ਮਿਰਚ ਰੱਖੀ ਹੋਈ ਹੈ, ਇਹਦੀ ਇੱਕ ਇੱਕ ਚੁਟਕੀ ਪਾਉਣੀ ਹੈ ਆਪਾਂ ਨੇ।
ਜੀ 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 ਜੀ। ਤੇ ਫਿਰ ਨਿੰਬੂ ਔਰ ਆਂਵਲਾ ਕਿੰਨਾ ਪਾਉਣਾ ਜੀ?
ਆਮਲੇ ਦੇ ਆਪਾਂ ਨੇ 2 ਪੀਸ ਪਾਉਣੇ ਨੇ, ਨਿੰਬੂ ਆਪਾਂ ਇੱਕ ਨਿੰਬੂ ਪਾਉਣਾ, ਠੀਕ ਹੈ ਜੀ। ਇਹਦੇ ਵਿੱਚ ਨਿੰਬੂ ਪਾ ਲੈਣਾ ਇੱਕ,
ਬਸ ਜੀ। ਅੱਛਾ, ਨਿੰਬੂ ਪੈ ਗਿਆ ਜੀ।
ਠੀਕ ਹੈ।
ਇੱਕ ਨਿੰਬੂ ਪਾਉਣਾ ਜੀ?
ਇੱਕ ਨਿੰਬੂ ਪਾਉਣਾ, ਆਮਲੇ 2 ਪਾਉਣੇ ਨੇ ਆਪਾਂ ਨੇ।
ਓਕੇ।
ਲਓ ਜੀ, ਇਹਦੇ 'ਚ ਹਲਦੀ ਪੈ ਗਈ, ਕਾਲੀ ਮਿਰਚ ਦੀ ਇੱਕ ਚੁਟਕੀ ਪੈ ਗਈ ਔਰ ਨਿੰਬੂ ਪੈ ਗਿਆ।
ਨਿੰਬੂ ਪੈ ਗਿਆ, ਹੁਣ ਆਪਾਂ ਨੇ ਆਮਲਾ ਪਾਉਣਾ।
ਬਸ ਇਹ ਤਿੰਨ ਚਾਰ ਚੀਜ਼ਾਂ ਹੀ ਨੇ ਜੀ।
ਹਾਂਜੀ ਹਾਂ, ਆਮਲੇ ਦਾ ਤੁਹਾਨੂੰ ਮੈਂ ਵੈਸੇ ਦੱਸ ਦਿੰਦਾ, ਵੈਸੇ ਤੁਸੀਂ ਇਹਦੇ ਨਾਲ ਵੀ ਨਿੰਬੂ ਨਿਚੋੜ ਨਾਲ ਵੀ ਕੱਢ ਸਕਦੇ ਹੋ। ਆਮਲੇ ਦੇ ਇਹਦੇ ਵਿੱਚ ਨਾ ਗੁਠਲੀ ਕੱਢ ਲਓ, ਕੋਸ਼ਿਸ਼ ਕਰੋ ਕਿ ਜਿਹੜੇ ਇਹਦੇ ਮਾਰਕ ਬਣੇ ਹੋਏ ਨੇ ਉੱਥੋਂ ਹੀ ਇਹਨੂੰ ਉਤਾਰੋ।
ਠੀਕ ਹੈ,
ਆ ਗਿਆ ਜੀ ਆਮਲਾ ਆ ਗਿਆ। ਇਹਦੇ 'ਚ ਦੋ ਪੀਸ ਪਾਉਣੇ ਨੇ ਤੁਸੀਂ ਆਮਲੇ ਦੇ, ਤਾਂ ਵੈਸੇ ਮੈਂ ਚਲੋ ਤੁਹਾਨੂੰ ਦਿਖਾ ਦਿੱਤਾ ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ ਕਾਫੀ।
ਠੀਕ ਹੈ ਜੀ। ਜੀ ਜੀ, ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਓਗੇ, ਮਿਕਸ ਕਰੋਗੇ ਇਹਨੂੰ।
ਅੱਛਾ, ਕੀ ਬਾਤ ਹੈ।
ਠੀਕ ਹੈ ਜੀ, ਇਹ ਗੋਲਡਨ ਵਾਟਰ ਹੋ ਗਿਆ।
ਤੇ ਇਹ ਇਸ ਕਰਕੇ ਤੁਸੀਂ ਗੋਲਡਨ ਵਾਟਰ ਕਹਿੰਦੇ ਹੋ।
ਦੇਖੋ ਕਲਰ ਬਿਲਕੁਲ ਗੋਲਡਨ ਹੈ, ਗੋਲਡਨ ਵਾਟਰ ਹੋ ਗਿਆ। ਇਹ ਤੁਸੀਂ ਦੋ ਟਾਈਮ ਵੀ ਦਿਨ 'ਚ ਪੀ ਸਕਦੇ ਹੋ, ਇੱਕ ਘੰਟਾ ਲੰਚ ਤੋਂ ਪਹਿਲਾਂ, ਇੱਕ ਘੰਟਾ ਡਿਨਰ ਤੋਂ ਪਹਿਲਾਂ। ਜੇ ਤੁਹਾਡੇ ਕੋਲ ਨਹੀਂ ਟਾਈਮ, ਇੱਕ ਟਾਈਮ ਪੀ ਲਓ। ਇਹ 1.5-2 ਮਹੀਨੇ ਲਗਾਤਾਰ ਪੀਓ। ਇਹਦੇ ਨਾਲ ਤੁਹਾਡੀ ਜਿੰਨਾ ਵੀ ਲੀਵਰ ਦੇ ਉੱਪਰ ਫੈਟ ਡਿਪੋਜ਼ਿਟ ਹੈ, ਜਿਹੜਾ ਲੀਵਰ ਦੀ ਤੁਹਾਡੀ ਫਾਈਬਰੋਸਿਸ ਹੋ ਰਹੀ ਹੈ, ਉਹ ਇਸ ਚੀਜ਼ ਨੂੰ ਬਹੁਤ ਜਲਦੀ ਕਿਉਰ ਕਰਦੀ ਹੈ ਇਹ ਚੀਜ਼।
ਦਵਾਈਆਂ, ਗੋਲੀਆਂ, ਟੀਕੇ ਖਤਮ ਕਰ ਦੂ, ਬੰਦ ਕਰਾ ਦੂ ਜੀ ਬੰਦਿਆਂ ਦੇ?
ਬਿਲਕੁਲ, ਜਿਹੜੇ ਤੁਹਾਡੇ ਐਂਟੈਸਿਡ ਤੁਸੀਂ ਖਾ ਰਹੇ ਹੋ, ਹਾਈਪਰ ਐਸਿਡਿਟੀ ਲਈ ਖਾ ਰਹੇ ਹੋ, ਐਂਟੈਸਿਡ ਖਾ ਰਹੇ ਹੋ, ਪੇਨ ਕਿਲਰ ਖਾ ਰਹੇ ਹੋ, ਉਹ ਵੀ ਤੁਹਾਡੇ ਕਾਫੀ ਹੱਦ ਤੱਕ ਬੰਦ ਹੋ ਜਾਣਗੇ।
ਜੀ ਜੀ,
ਬਾਕੀ ਵੀ ਇਹਦੇ ਨਾਲ ਇਹ ਤਾਂ ਚਲੋ ਇੱਕ ਆਪਣਾ ਹੋ ਗਿਆ ਨੁਸਖਾ ਹੋ ਗਿਆ। ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਕਾਫੀ ਨੇ ਮਤਲਬ ਇਹ ਚੀਜ਼ ਦੀ ਮੰਗ ਕੀਤੀ ਸੀ ਵੀ ਚਟਨੀ ਤੋਂ ਇਲਾਵਾ ਕੁਝ ਹੋਰ ਵੀ ਇਸ ਤਰ੍ਹਾਂ ਦੀ ਸਾਨੂੰ ਕੋਈ ਪੀਣ ਵਾਲੀ ਮਤਲਬ ਬੇਵਰੇਜਿਸ ਦੱਸੋ, ਇਨਸਟੈਂਟ ਦੱਸੋ।
ਇਨਸਟੈਂਟ ਆ, ਇਨਸਟੈਂਟ ਆ।
ਇਹ ਇਨਸਟੈਂਟ ਚੀਜ਼ ਹੋ ਗਈ ਹੈ, ਠੀਕ ਹੈ ਨਾ।
ਜੀ ਜੀ।
ਇਸ ਤੋਂ ਇਲਾਵਾ ਵੀ ਆਪਾਂ ਨੂੰ ਬਾਕੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਡਾਈਟ 'ਤੇ ਬਾਕੀ ਕੰਮ ਕਰਨਾ ਪਊ। ਜੇ ਕੋਈ ਪੇਸ਼ੈਂਟ ਹੈ, ਦੇਖੋ ਇਹਦੇ ਵਿੱਚ ਨਾ ਅਗਰ ਆਪਾਂ 100 ਪੇਸ਼ੈਂਟ ਵੀਡੀਓ ਦੇਖਦਾ, 100 ਪੇਸ਼ੈਂਟ ਇਹ ਚੀਜ਼ ਨੂੰ ਅਪਣਾਉਂਦਾ, ਠੀਕ ਹੈ, ਕਈਆਂ ਨੂੰ ਫਾਇਦਾ ਹੁੰਦਾ, ਕਈਆਂ ਨੂੰ ਨਹੀਂ ਹੁੰਦਾ। 100 ਚੋਂ ਤੁਸੀਂ ਇਹ ਲਗਾ ਕੇ ਚੱਲੋ ਕਿ 70, 75 ਜਾਂ 80 ਪੇਸ਼ੈਂਟ ਨੂੰ ਤਾਂ ਆਹ ਚੀਜ਼ਾਂ ਨਾਲ ਹੀ ਠੀਕ ਹੋ ਜਾਂਦੇ ਨੇ। ਉਹਦੇ ਵਿੱਚੋਂ 20 ਜਾਂ 25 ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਨਾਲ ਵੀ ਫਾਇਦਾ ਨਹੀਂ ਹੁੰਦਾ, ਠੀਕ ਹੈ ਨਾ। ਉਹਨਾਂ ਲਈ ਕੀ ਹੈ ਕਿ ਅਸੀਂ ਉਹਨਾਂ ਨੂੰ ਕੰਸਲਟ ਕਰਦੇ ਹਾਂ। ਕੰਸਲਟ ਕਰਨ ਤੋਂ ਬਾਅਦ ਜੋ ਵੀ ਉਹਦਾ ਡਾਇਗਨੋਸਿਸ ਹੁੰਦਾ, ਡਾਇਗਨੋਸਿਸ ਦੇ ਅਕੋਰਡਿੰਗ ਜੋ ਡਾਈਟ ਪ੍ਰੋਟੋਕੋਲ ਹੈ, ਉਹਦਾ ਲਾਈਫ ਸਟਾਈਲ ਨੂੰ ਚੇਂਜ ਕਰਦੇ ਹਾਂ। ਕਈ ਲੋਕ ਕੀ ਹੈ ਕਿ ਜ਼ਿਆਦਾ ਸੈਚੂਰੇਟਿਡ ਫੈਟ ਲੈ ਰਹੇ ਨੇ, ਮਿੱਠੇ ਮਿੱਠੇ ਤੋਂ ਬਣੀਆਂ ਚੀਜ਼ਾਂ ਜ਼ਿਆਦਾ ਲੈ ਰਹੇ ਨੇ, ਸਿੰਪਲ ਸ਼ੂਗਰ ਜ਼ਿਆਦਾ ਲੈ ਰਹੇ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਬੰਦ ਕਰਕੇ ਇੱਕ ਕੰਪਲੈਕਸ ਕਾਰਬੋਹਾਈਡਰੇਟ ਵਾਲਾ ਫੂਡ ਦਿੰਦੇ ਹਾਂ ਉਹਨਾਂ ਨੂੰ, ਫਰੂਟ ਬੇਸਡ ਡਾਈਟ ਦਿੰਦੇ ਹਾਂ। ਅਤੇ ਜੇ ਅਗਰ ਫਿਰ ਉਸ ਤੋਂ ਬਾਅਦ ਵੀ ਉਹਦੇ ਅਕੋਰਡਿੰਗ ਟੂ ਡਾਇਗਨੋਸਿਸ ਆਪਾਂ ਨੂੰ ਕੋਈ ਲੱਗੇ ਕਿ ਕਿਸੇ ਮੈਡੀਸਿਨ ਦੀ ਜ਼ਰੂਰਤ ਹੈ, ਫਿਰ ਉਹ ਅਕੋਰਡਿੰਗਲੀ ਕੋਈ ਆਯੁਰਵੈਦਿਕ ਮੈਡੀਸਿਨ ਇਸ ਤਰ੍ਹਾਂ ਦੀ ਆਪਾਂ ਲਿਖਦੇ ਹਾਂ ਵੀ ਜਿਹੜੀ ਕਿ ਉਹਨੂੰ ਖਰਾਬ ਨਹੀਂ ਕਰਦੀ ਲੀਵਰ ਨੂੰ।
ਇਹ ਫੁੱਲ ਦੀ ਗੋਲੀ ਵੀ ਕੰਮ ਕਰ ਸਕਦੀ ਜੀ ਇਹਦੀ ਥਾਂ ਦੇ ਉੱਤੇ?
ਬਿਲਕੁਲ, ਇਹ ਮਿਲਕ ਥਿਸਟਲ ਦੇ ਜਿਹੜਾ ਇੱਕ ਪਲਾਂਟ ਹੈ, ਇਹਨੂੰ ਆਪਾਂ ਮਿਲਕ ਥਿਸਟਲ ਕਹਿੰਦੇ ਹਾਂ। ਇਹਦੇ ਫਲਾਵਰ ਦੇ ਵਿੱਚ ਸਿਲੀਮੈਰਿਨ ਇੱਕ ਐਲੀਮੈਂਟ ਇਸ ਤਰ੍ਹਾਂ ਦਾ ਪਾਇਆ ਜਾਂਦਾ ਜਿਹਨੂੰ ਆਪਾਂ ਕਹਿੰਦੇ ਹਾਂ ਸਿਲੀਮੈਰਿਨ। ਸਿਲੀਮੈਰਿਨ ਕੀ ਹੈ ਬੇਸਿਕਲੀ? ਸਿਲੀਮੈਰਿਨ ਇੱਕ ਇਸ ਤਰ੍ਹਾਂ ਦਾ ਐਲੀਮੈਂਟ ਹੈ ਕਿ ਜਿਹੜਾ ਲੀਵਰ ਨੂੰ ਬਹੁਤ ਜਲਦੀ ਆਪਣੀ ਇਨੀਸ਼ੀਅਲ ਸਟੇਜ 'ਚ ਲੈ ਕੇ ਆਉਂਦਾ, healthy ਸਟੇਜ 'ਚ ਲੈ ਕੇ ਆਉਂਦਾ ਸਿਲੀਮੈਰਿਨ।
ਕਿੰਨੇ ਦਿਨ ਇਹ ਪੀਣਾ ਪਊਗਾ ਜੀ ਗੋਲਡਨ ਵਾਟਰ ਆ ਜਿਹੜਾ?
ਗੋਲਡਨ ਵਾਟਰ ਤੁਸੀਂ ਘੱਟੋ ਘੱਟ 1.5-2 ਮਹੀਨੇ ਪੀਓ। ਉਸ ਤੋਂ ਬਾਅਦ ਅਸੀਂ ਹਲਦੀ ਵਾਲੇ ਜਿੰਨੀਆਂ ਵੀ ਚੀਜ਼ਾਂ ਨੇ, 3 ਮਹੀਨਿਆਂ ਬਾਅਦ ਤਾਂ ਅਸੀਂ ਵੈਸੇ ਵੀ ਕਹਿੰਦੇ ਹਾਂ ਵੀ 10 ਦਿਨ, 15 ਦਿਨ ਜਾਂ 20 ਦਿਨ ਜਾਂ 1 ਮਹੀਨਾ ਤੁਸੀਂ ਬੰਦ ਕਰ ਦਿਓ। ਕਿਉਂ? ਕਿਉਂਕਿ ਜਿੰਨਾ ਵੀ ਹਲਦੀ ਹੈ, ਹਲਦੀ ਕੀ ਹੈ, ਸਾਤਮੇ, ਇੱਕ ਆਯੁਰਵੇਦ 'ਚ ਟਰਮ ਹੈ ਸਾਤਮਿਆ, ਸਾਤਮੇ ਹੋ ਜਾਂਦੀ ਹੈ, ਮਤਲਬ ਉਸ ਤੋਂ ਬਾਅਦ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ, ਠੀਕ ਹੈ। ਫਿਰ ਕੁਛ ਟਾਈਮ ਰੋਕ ਕੇ, 1 ਮਹੀਨਾ ਰੋਕ ਕੇ ਤੁਸੀਂ ਦੁਬਾਰਾ ਲੈ ਸਕਦੇ ਹੋ, ਕਿਉਂਕਿ ਇਹ ਤਾਂ ਇੱਕ ਡਾਈਟਰੀ ਫਾਰਮ ਹੈ। ਹਲਦੀ ਬੇਸਿਕਲੀ ਕੀ ਕਰਦੀ ਹੈ? ਹਲਦੀ ਆਪਣੀ ਬਾਈਲ ਜਿਹੜੀ ਬਾਈਲ ਦੀ ਪ੍ਰੋਡਕਸ਼ਨ ਨੂੰ ਵਧਾਉਂਦੀ ਹੈ। ਬਾਈਲ ਕੀ ਕਰਦਾ ਹੈ ਕਿ ਜਿੰਨੇ ਟੌਕਸਿਨਸ ਹੁੰਦੇ ਨੇ ਲੀਵਰ ਦੇ ਵਿੱਚ, ਜਿਹੜੀ ਚਰਬੀ ਚੜੀ ਹੋਈ ਹੈ, ਚਿਕਨਾਹਟ ਹੈ, ਉਹਨੂੰ ਵਾਸ਼ ਕਰ ਦਿੰਦੀ ਹੈ। ਠੀਕ ਹੈ ਜੀ। ਹਾਂਜੀ, ਇੱਕ ਮਹੀਨਾ ਰੋਕ ਕੇ ਤੁਸੀਂ 3 ਮਹੀਨੇ ਲਗਾਤਾਰ ਵੀ ਲੈ ਸਕਦੇ ਹੋ। ਇੱਕ ਮਹੀਨਾ ਵਿੱਚ ਦੀ ਰੋਕਣਾ ਜ਼ਰੂਰੀ ਹੈ।
ਜੀ ਜੀ ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਨੇ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਆਪਣੇ ਪੇਟ ਨਾਲ ਸੰਬੰਧਿਤ, ਆਪਣੇ ਲੀਵਰ ਨਾਲ ਸੰਬੰਧਿਤ, ਆਪਣੇ ਹਾਰਟ ਨਾਲ ਸੰਬੰਧਿਤ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਗੋਲਡਨ ਵਾਟਰ ਪੀਣ ਤੋਂ ਬਾਅਦ ਜਾਂ ਗੋਲਡਨ ਵਾਟਰ ਉਹਨਾਂ ਨਹੀਂ ਕੰਮ ਕਰਦਾ, ਫਿਰ ਤੁਹਾਨੂੰ ਕੰਸਲਟ ਕਰਨ ਦਾ ਕੀ ਤਰੀਕਾ ਹੈ? ਕਿਵੇਂ ਮਿਲ ਸਕਦੇ ਨੇ ਲੋਕ ਜਿਹੜੇ ਤੁਹਾਨੂੰ ਇਸ ਵੇਲੇ ਸਾਡੇ ਜਿਹੜੇ ਪਿਆਰੇ ਦਰਸ਼ਕ ਹੈਗੇ ਦੇਖ ਰਹੇ ਨੇ?
ਸਾਡਾ ਜਿਹੜਾ ਕਲੀਨਿਕ ਹੈ ਨਾਭਾ ਰੋਡ, ਈਦਗਾਹ ਕਲੋਨੀ, ਕਿਲਾ ਰਹਿਮਤਗੜ੍ਹ ਰੋਡ ਦੇ ਉੱਪਰ ਹੈ। ਮਿਲਣ ਦਾ ਜਿਹੜਾ ਸਾਡਾ ਟਾਈਮ ਹੈ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਬਾਕੀ ਮੇਰੀ ਬੈਕ ਐਂਡ ਟੀਮ ਜਿਹੜੀ ਹੈ, ਮੈਂ ਉਹਨਾਂ ਦਾ ਨੰਬਰ ਵੀ ਦੇ ਦੂੰਗਾ, ਤੁਸੀਂ ਉਹਨਾਂ ਨਾਲ ਮਿਲ ਸਕਦੇ ਹੋ। ਠੀਕ ਹੈ ਨਾ? ਤੁਸੀਂ ਉਹਨਾਂ ਨਾਲ ਗੱਲ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, ਸਾਰੀ ਇਹ ਗੋਲਡਨ ਵਾਟਰ ਵਾਲਾ ਜਿਹੜਾ ਨੁਸਖਾ, ਫਾਰਮੂਲਾ ਦੇਣ ਵਾਸਤੇ।
ਠੀਕ ਹੈ ਜੀ।
ਸੋ ਅਸੀਂ ਤੁਹਾਨੂੰ ਦਿਖਾਇਆ ਕਿ ਜੇ ਦੇਖੋ ਜਿਹੜਾ ਇਹ ਗੋਲਡਨ ਵਾਟਰ ਹੈਗਾ, ਕਿਸ ਤਰੀਕੇ ਨਾਲ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਮਿਲਾ ਕੇ ਇਨਸਟੈਂਟ ਰਿਲੀਫ ਹੈਗਾ, ਜਿਹੜਾ ਅਸੀਂ ਅਗਰ ਚਾਹੁੰਦੇ ਆ ਪੇਟ ਵਾਲੇ ਪਾਸੇ ਚੋਂ ਅਫਾਰਾ ਆਉਣ ਵਾਲਾ ਹੋ ਗਿਆ, ਪੇਟ ਭਾਰਾ ਭਾਰਾ ਤੁਹਾਨੂੰ ਲੱਗਦਾ ਹੈ, ਤੁਹਾਨੂੰ ਲੱਗਦਾ ਕਿ ਸੱਜੇ ਪਾਸੇ ਲੀਵਰ ਵਾਲੇ ਪਾਸੇ ਜਿਹੜਾ ਉਹ ਦਰਦ ਤੁਸੀਂ ਮਹਿਸੂਸ ਕਰਦੇ ਹੋ, ਤਾਂ ਡਾਕਟਰ ਸ਼ਾਹਿਦ ਪਰਵੇਜ਼ ਹੋਰਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਗੋਲਡਨ ਵਾਟਰ ਹੈਗਾ ਤੁਹਾਡੇ ਲੀਵਰ ਨੂੰ ਵੀ ਗੋਲਡਨ ਦਾ ਬਣਾ ਦੇਗਾ, ਸੋਨਾ ਸਾਰਾ ਖਰਾ ਸੋਨਾ ਹੈ ਜਿਹੜਾ ਉਹ ਬਣਾ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈ ਜਿਹੜਾ ਡਾਕਟਰ ਸ਼ਾਹਿਦ ਪਰਵੇਜ਼ ਹੋਰਾਂ ਦੀ ਟੀਮ ਦਾ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸ਼ਾਹਿਦ ਪਰਵੇਜ਼ ਜੀ ਹੋਰਾਂ ਨਾਲ ਜਿਹੜਾ ਕੰਸਲਟ ਹੈ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।